ਅਸੀਂ ਕਿੰਨੀ ਰਿਸਪੈਕਟ ਕਰਦੇ ਹਾਂ, ਆਦਰ ਦਾ ਸਥਾਨ ਸਮਝਦੇ ਹਾਂ ਆਪਣੇ ਡਾਕਟਰ ਨੂੰ ਕਿ ਹਾਂ, ਸਾਡੇ ਨਾਲ ਪ੍ਰੋਟੈਕਟਰ ਹੋਣਗੇ ਤੇ ਸਾਨੂੰ ਗਾਲਾਂ ਕੱਢਣਗੇ।
ਲਾਲੀ।
ਅਸੀਂ ਨਹੀਂ ਹੈਗੇ ਡਾਕਟਰ ਨੂੰ, ਅਸੀਂ ਚਾਹੁੰਦੇ ਨਹੀਂ ਕਿ ਉਹ ਹੋਵੇ।
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਭਾਰਤ ਗੋਡਾ ਚੱਕ ਦਿਆਂਗੇ, ਭਾਰਤ ਗੋਡਾ ਚੱਕ ਦਿਆਂਗੇ। 420 ਪ੍ਰਿੰਸੀਪਲ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। 420 ਪ੍ਰਿੰਸੀਪਲ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ। ਝੂਠ ਬੋਲਦੇ, ਲਾਰਾ ਲਾਉਂਦੇ, ਗੱਲ ਨਹੀਂ ਸੁਣਦੇ, ਆਪ ਬੁਲਾਊ, ਗੋਡੇ ਟੇਕੂ, ਥੱਲੇ ਪਾਊ।
ਆਗੇ, ਆਗੇ, ਆਗੇ।
ਪ੍ਰਿੰਸੀਪਲ ਸਰ ਬਾਹਰ ਕਿਉਂ ਨਹੀਂ ਆ ਸਕਦੇ? ਜੇ ਉਹ ਇੰਨੀ ਗੰਦੀ ਗਾਲ ਕੱਢ ਸਕਦੇ ਤਾਂ ਬਾਹਰ ਕਿਉਂ ਨਹੀਂ ਆ ਸਕਦੇ?
ਗਾਲ ਕੱਢੀ ਹੈ।
ਗਾਲ ਕੱਢੀ ਹੈ ਜੀ, ਗਾਲ ਕੱਢੀ ਹੈ। ਚਾਲੀ ਗਾਲ ਦੇ ਸਾਹਮਣੇ ਗਾਲ ਕੱਢੀ ਹੈ।
ਸਰ, ਆਪ ਮਾਫੀ ਮੰਗ ਸਕਦੇ ਆ, ਕਿੰਨੀ ਗੱਲ ਹੈ। ਨਹੀਂ, ਮੇਰੀ ਗੱਲ ਸੁਣੋ, ਇੰਨੇ ਬੰਦੇ ਲੋਕਾਂ ਦੇ ਵਿੱਚ ਉਹਨਾਂ ਨੇ ਗਾਲ ਕੱਢੀ ਹੈ ਤੇ ਮਾਫੀ ਮੰਗ ਲੈਣ, ਕਿਉਂ ਨਾ ਕਰਦੇ, ਡਰਦੇ ਆ? ਹਾਂ, ਕੱਢੀ।
ਤੇ ਅਸੀਂ ਝੂਠ ਥੋੜਾ ਨਾ ਬੋਲਾਂਗੇ। ਸਰ, 4 ਦਿਨ ਪਹਿਲਾਂ ਪੀਜੀ ਨੇ ਗਾਲ ਕੱਢੀ ਹੈ, ਫਿਰ ਹੁਣ ਪ੍ਰਿੰਸੀਪਲ ਸਰ ਗਾਲ ਕੱਢ ਰਹੇ ਨੇ ਕਿ ਨਰਸਿੰਗ ਕੈਡਰ ਨੂੰ ਤਾਂ ਜ਼ੀਰੋ ਸਮਝਿਆ ਹੋਇਆ। ਹਲੇ 2 ਦਿਨ ਪਹਿਲਾਂ ਦੋ ਸਾਰੇ ਬਾਹਰ ਆ ਜਾਓ, ਕੰਮ ਛੱਡ ਕੇ ਕਰਨਾ, ਡਾਕਟਰ ਨਾਲ ਕਰਨਾ। ਜਦੋਂ ਸਟਾਫ ਹੈਗਾ ਜ਼ੀਰੋ ਅਸੀਂ।
ਦੇਖੋ ਮੈਡਮ।
ਕਰੋ ਸਿਆਪਾ, ਹਾਏ ਹਾਏ।
ਬਸ ਸ਼ੀ ਸਟਾਰਟਡ ਆਰਗਿੰਗ, ਮੈਂ ਤਾਂ ਜੀ ਇੱਥੇ ਹੀ ਪਾਰਕ ਕਰਕੇ ਜਾਣੀ। ਮੈਂ ਕਿਹਾ, ਬੇਟੇ, ਤੁਸੀਂ ਆਪਦੇ ਸਟਾਫ ਮੈਂਬਰ ਮੇਰੇ ਜੇ ਮੇਰੀ ਗੱਲ ਨਹੀਂ ਸੁਣੋਗੇ, ਮੈਂ ਬਾਹਰਲਿਆਂ ਨੂੰ ਕਿਵੇਂ ਕਹੂੰਗਾ?
ਚੌਕੀਦਾਰ ਰੱਖ ਲਾ।
ਬਾਹਰਲਿਆਂ ਨੂੰ ਕਿਵੇਂ ਕਹੂੰਗਾ ਮੈਂ? ਇਹ ਗੱਲ ਕਹੀ ਹੁਣ। ਹਾਂ। ਮੈਂ ਸਵੇਰੇ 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 ਮੇਰੀ ਗੱਲ ਸੁਣ ਲਓ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਤੇ ਸੁਣ ਲਓ।
ਸੁਣ ਲੈ, ਸਤਿੰਦਰ, ਗੱਲ ਸੁਣ ਲੈ। ਸਤਿੰਦਰ, ਗੱਲ ਸੁਣ।
ਜਦੋਂ ਸਵੇਰੇ ਅੱਜ 8:15 ਵਜੇ ਡੀਜੀਐਮ ਦੀ ਮੈਂ ਪੇਸ਼ੀ ਕੀਤੀ ਹੈ, ਅੱਜ ਡੀਜੀਐਮ ਦੀ ਪੇਸ਼ੀ ਕੀਤੀ ਹੈ ਇਸ ਵਾਸਤੇ ਵੀ ਉੱਥੇ ਪਾਰਕਿੰਗ ਗਲਤ ਹੋ ਰਹੀ ਹੈਗੀ ਹੈ, ਉਹਨੂੰ ਕਿਉਂ ਨਹੀਂ ਸੁਧਾਰ ਰਹੇ ਤੁਸੀਂ?
ਸਾਰਾ
ਜੇ ਮੈਂ ਗਿਆ ਸੀਗਾ, ਠੀਕ ਹੈ ਨਾ?
ਸਰ, ਹੋਰ ਗੱਲ
It is not only for everybody, it is for everybody, not only for staff nurses. ਮੈਂ ਕਲਾਸ ਫੋਰ ਵੀ ਨਾਲ ਕਰਨਾ ਹੈ। ਜਦੋਂ ਮੈਂ ਉਹਨੂੰ ਬੋਲ ਰਿਹਾ ਸੀਗਾ, ਜਦੋਂ ਸਟਾਫ ਨਰਸ ਮੇਰੇ
ਮੇਰਾ ਨਾਮ ਅਮਨਦੀਪ ਕੌਰ ਸੰਧੂ ਹੈ।
ਕੀ ਹੋਇਆ?
ਹਾਂਜੀ, ਅਸੀਂ ਅੱਜ ਜਿਹੜੀ ਆਪਣੀ ਇਹ ਰੈਲੀ ਸੀਗੀ ਸਵੇਰ ਤੋਂ 10 ਵਜੇ ਤੋਂ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨਗੀ ਦੇ ਹੇਠ ਸਵਰਨ ਸਿੰਘ ਬੰਗਾ ਤੇ ਨਰਸਿੰਗ ਯੂਨੀਅਨ ਦੇ ਪ੍ਰਧਾਨ ਕਰਮਜੀਤ ਕੌਰ ਔਲਖ ਦੀ ਪ੍ਰਧਾਨਗੀ ਦੇ ਹੇਠ ਮੈਡੀਕਲ ਸੁਪਰਡੈਂਟ ਦੇ ਆਫਿਸ ਅੱਗੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਦੇ ਰਹੇ ਸੀ, ਕਿਉਂਕਿ ਪਿਛਲੇ ਡੇਢ ਮਹੀਨੇ ਤੋਂ ਜਿਹੜੀਆਂ ਸਾਡੀਆਂ ਤਨਖਾਹਾਂ ਉਹ ਰਿਲੀਜ਼ ਨਹੀਂ ਕੀਤੀਆਂ ਗਈਆਂ। ਉਸ ਦੌਰਾਨ ਸਾਡੀ ਮੈਡੀਕਲ ਸੁਪਰਡੈਂਟ ਨਾਲ ਗੱਲ ਤੋਂ ਬਾਅਦ ਅਸੀਂ ਪ੍ਰਿੰਸੀਪਲ ਆਫਿਸ ਜਦੋਂ ਵੀ ਗੱਲ ਕਰਨ ਆਏ ਤਾਂ ਅਸੀਂ ਆਪਣੀ ਪੇ ਨੂੰ ਲੈ ਕੇ ਗੱਲ ਕਰਨ ਆਏ ਸੀਗੇ। ਜਦੋਂ ਅਸੀਂ ਅੰਦਰ ਐਂਟਰ ਹੋਏ ਤਾਂ ਪ੍ਰਿੰਸੀਪਲ ਨੇ ਸਾਡੀ ਗੱਲ ਨੂੰ ਅਣਸੁਣਿਆ ਕੀਤਾ ਤੇ ਅੱਗੋਂ ਬਹੁਤ ਹੀ ਭੱਦੇ ਸ਼ਬਦ ਸਾਡੇ ਨਾਲ ਜਿਹੜੇ ਉਹ ਨਰਸਿੰਗ ਕੇਡਰ ਬਾਰੇ ਗਾਲਾਂ ਕੱਢੀਆਂ ਤੇ ਨਰਸਿੰਗ ਕੇਡਰ ਨੂੰ ਬਹੁਤ ਹੀ ਗਲਤ ਸ਼ਬਦਾਵਲੀ ਹੈ ਜਿਹੜੀ ਉਹ ਪੇਸ਼ ਕੀਤੀ ਸਾਡੇ ਸਾਹਮਣੇ। ਅਸੀਂ ਬਿਨਾਂ ਮਤਲਬ ਉਹਨਾਂ ਨੂੰ ਕੋਈ ਵੀ ਜਵਾਬ ਦਿੰਦੇ ਹੋਏ ਆਫਿਸ ਤੋਂ ਬਾਹਰ ਆ ਕੇ ਮੈਡੀਕਲ ਸੁਪਰਡੈਂਟ ਅੱਗੇ ਆਪਣੀ ਜਿਹੜੀ ਰਿਪੋਰਟ ਆ ਉਹ ਕੀਤੀ ਕਿ ਸਾਨੂੰ ਇੱਦਾਂ ਪ੍ਰਿੰਸੀਪਲ ਸਰ ਜਿਹੜੇ ਗਲਤ ਬੋਲੇ ਨੇ। ਹੁਣ ਸਾਡੇ ਨਰਸਿੰਗ ਕੇਡਰ ਦੀ ਇਹ ਫੈਸਲਾ ਯੂਨੀਅਨ ਸਾਰੀ ਦਾ ਕਿ ਜਿੰਨਾ ਚਿਰ ਪ੍ਰਿੰਸੀਪਲ ਸਰ ਮੀਡੀਆ ਸਾਹਮਣੇ ਗਲਤ ਸ਼ਬਦਾਵਲੀ ਦੀ ਜਿਹੜੀ ਉਹ ਸੌਰੀ ਉਹ ਫੀਲ ਨਹੀਂ ਕਰਦੇ, ਅਸੀਂ ਆਪਣੀਆਂ ਡਿਊਟੀਆਂ ਤੇ ਨਹੀਂ ਜਾਵਾਂਗੇ। ਕੱਲ੍ਹ ਨੂੰ ਅਸੀਂ ਸਵੇਰੇ ਸਾਰਾ ਨਰਸਿੰਗ ਕੇਡਰ ਆਪਣੀ ਹਾਜ਼ਰੀ ਪਾ ਕੇ ਤਿੰਨੋਂ ਸ਼ਿਫਟਾਂ ਦੀ ਐਮਰਜੈਂਸੀ ਸੇਵਾਵਾਂ ਬੰਦ ਕਰਾਂਗੇ ਤੇ ਓਨਾ ਚਿਰ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਪ੍ਰਿੰਸੀਪਲ ਆਪਣੀ ਜਿਹੜੀ ਮਾਫੀ ਆ ਉਹ ਮੀਡੀਆ ਸਾਹਮਣੇ ਆ ਕੇ ਪੂਰੀ ਨਰਸਿੰਗ ਕੇਡਰ ਤੋਂ ਆ ਜਿਹੜੀ ਉਹ ਨਹੀਂ ਮੰਨਦੇ।
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਚੇਅਰਪਰਸਨ ਹਾਂ ਨਰਸਿੰਗ ਐਸੋਸੀਏਸ਼ਨ ਦੀ। ਤੇ ਪਹਿਲਾਂ ਸਾਡੀਆਂ ਸਰਕਾਰਾਂ ਨਾਲ ਬਹੁਤ ਦੇਰ ਪਹਿਲਾਂ ਅਸੀਂ ਬਹੁਤ ਧੱਕੇ ਸਰਕਾਰਾਂ ਦੇ ਸਹੇ ਸੀ, ਪਰ ਹੁਣ ਅਸੀਂ ਸ਼ਾਂਤਮਈ ਨਾਲ ਆਪਦੀਆਂ ਸੇਵਾਵਾਂ ਨਿਭਾ ਰਹੇ ਸੀ। ਤੇ ਅੱਗੇ ਪਹਿਲਾਂ ਸਾਡੀ 2 ਜਾਂ 3 ਤਰੀਕ ਨੂੰ ਤਨਖਾਹ ਪੈ ਜਾਂਦੀ ਸੀ, ਹੁਣ ਸਾਡਾ 23 ਤਰੀਕ ਹੋ ਗਈ, ਸਾਡੀ ਤਨਖਾਹ ਨਹੀਂ ਪਈ ਸੀ, ਜਿਸ ਦੇ ਕਾਰਨ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਕਿ ਸਾਡੀ ਤਨਖਾਹ ਮਿਲੂਗੀ। ਤੇ ਸਾਡਾ ਪੂਰਾ ਹੀ ਡਿਪਾਰਟਮੈਂਟ ਜਿਹੜਾ ਸੀਗਾ ਮੈਡੀਕਲ ਸੁਪਰਡੈਂਟ ਤੋਂ ਚੇਂਜ ਕਰਕੇ ਉਹ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਆ ਗਿਆ, ਜਿਸ ਦੇ ਕਾਰਨ ਇਹ ਕਹਿੰਦੇ ਕਿ ਸਾਡੀ ਤਨਖਾਹ ਹਜੇ ਤੱਕ ਨਹੀਂ ਬਣੀ।
ਪਰ ਉਹ ਇੱਕ ਜਿਹੜੀ ਆ ਉਹ ਗਲਤ ਗੱਲ ਕਹੀ ਜਾ ਰਹੀ ਹੈ, ਇਦਾਂ ਦਾ ਕੁਝ ਵੀ ਨਹੀਂ ਹੈ। ਜੇ ਸਾਰਾ ਕੁਝ ਆਨਲਾਈਨ ਆ ਤਾਂ ਉਹ ਇੱਕ ਕਲਿੱਕ ਦੇ ਵਿੱਚ ਤਨਖਾਹ ਜਿਹੜੀ ਆ ਉਹ ਪੈ ਜਾਣੀ ਚਾਹੀਦੀ ਸੀ। ਇਹ ਸਰਾਸਰ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੀ ਮਿਲੀਆਂ ਭੁਗਤਾਂ ਆ। ਫਿਰ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਦੀ ਜਾਂ ਐਮਐਸ ਸਰ ਦੀ ਕਿਵੇਂ ਤਨਖਾਹ ਪੈ ਗਈ ਜੇ ਇੱਕ ਸਟਾਫ ਨਰਸ ਦੀ ਤਨਖਾਹ ਜਾਂ ਕਲਾਸ 4 ਦੀ ਹੀ ਦਰਜਾ 3 ਤੇ 4 ਦੀ ਤਨਖਾਹ ਨਹੀਂ ਪਈ ਤੇ ਬਾਕੀ ਸਭ ਦੀ ਤਨਖਾਹ ਪੈ ਗਈ ਆ? ਸਾਡੀ ਡਿਮਾਂਡ ਇੱਕ ਇਹ ਵੀ ਹੈ ਕਿ ਅਸੀਂ ਜਿਵੇਂ ਪਹਿਲਾਂ ਵੀ ਮੈਡੀਕਲ ਸੁਪਰਡੈਂਟ ਦੇ ਦਫ਼ਤਰ ਦੇ ਅਧੀਨ ਸੀ ਤਾਂ ਸਾਡੀ ਕਦੀ ਵੀ ਤਨਖਾਹ ਨਹੀਂ ਰੁਕੀ ਸੀ ਤੇ ਹੁਣ ਵੀ ਸਾਨੂੰ ਮੈਡੀਕਲ ਸੁਪਰਡੈਂਟ ਦਫ਼ਤਰ ਦੇ ਅਧੀਨ ਹੀ ਕੀਤਾ ਜਾਵੇ। ਪਹਿਲੀ ਵਾਰੀ ਸਾਡੀ ਜਿਹੜੀ ਆ ਪ੍ਰਿੰਸੀਪਲ ਸਰ ਨਾਲ ਮੀਟਿੰਗ ਹੋਣ ਜਾ ਰਹੀ ਸੀ ਤਾਂ ਜਾਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਇੰਨੀ ਕੁ ਵੱਡੀ ਗਾਲ ਕੱਢੀ ਕਿ ਉਹ ਜੇ ਆਪਦੀ ਖੁਦ ਦੀ ਬੱਚੀ ਨੂੰ ਇਹ ਗਾਲ ਕੱਢਦੇ ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਗਾਲ ਕੱਢਣ ਦਾ ਕਾਰਨ ਕੀ ਸੀਗਾ? ਕੀ ਹੋਇਆ ਸੀ? ਕੋਈ ਤਲਖੀ?
ਉਹ ਕਹਿੰਦੇ, ਉਹ ਜਦੋਂ ਅੰਦਰ ਵੜੇ ਤਾਂ ਕਿਸੇ ਫੋਨ ਤੇ ਗੱਲ ਕਰਦੇ ਸੀ। ਫੋਨ ਤੇ ਗੱਲ ਗੱਲ ਕਰਦਿਆਂ ਹੀ ਉਹਨਾਂ ਨੇ ਕਿਹਾ ਕਿ ਨਰਸਾਂ ਨੇ ਪਰੇਸ਼ਾਨ ਕੀਤਾ ਹੋਇਆ, ਨਰਸਾਂ ਨੇ ਗੰਦ ਪਾਇਆ ਹੋਇਆ ਤੇ ਨਾਲ ਇਹ ਇਹਨਾਂ ਨੂੰ ਹਰ ਇੱਕ ਕੰਮ, ਜਦ ਕਿ ਸਾਡਾ ਬਣਦਾ ਵੀ ਨਹੀਂ ਹੈ। ਸਾਨੂੰ ਲੈਬ ਟੈਕਨੀਸ਼ੀਅਨ ਦਾ ਵੀ ਕੰਮ ਲਿਆ ਜਾਂਦਾ ਹੈ, ਸਾਡੇ ਕੋਲ ਡਾਟਾ ਆਪਰੇਟਰ ਐਂਟਰੀ ਦਾ ਵੀ ਕੰਮ ਲਿਆ ਜਾਂਦਾ ਹੈ, ਜਨ ਔਸ਼ਧੀ ਤੇ ਵੀ ਬੱਚੇ ਬਿਠਾਏ ਗਏ ਆ, ਡਿਸਪੈਂਸਰੀ 'ਚ ਵੀ ਬੱਚੇ ਬਿਠਾਏ ਗਏ ਆ, ਜਦ ਕਿ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਸਟਾਫ ਨਰਸ ਨਹੀਂ ਕਰਦੀ ਤੇ ਕੋਈ ਵੀ ਰੈਜ਼ੀਡੈਂਟ ਜਾ ਕੇ ਉੱਥੇ ਬੈਠ ਕੇ ਕੰਮ ਨਹੀਂ ਕਰ ਸਕਦਾ ਜਿਹੜਾ ਸਾਡੇ ਸਟਾਫ ਨਰਸ ਸਾਰੇ ਕੰਮ ਸਾਰਦੀ ਆ, ਤੇ ਉਸ ਦੇ ਬਾਵਜੂਦ ਵੀ ਸਾਨੂੰ ਇਹ ਸਾਰਾ ਕੁਝ ਝੱਲਣਾ ਪੈ ਰਿਹਾ। ਇਹ ਬਿਲਕੁਲ ਸਾਡੇ ਨਾਲ ਧੱਕਾ ਹੋ ਰਿਹਾ। ਸਾਡੀ ਆਪ ਜੀ ਦੇ ਥਰੂ ਬੇਨਤੀ ਹੈ, ਐਮਐਸ ਜਿਹੜੇ ਪ੍ਰਿੰਸੀਪਲ ਸਰ ਆ, ਨਾਲੇ ਤਾਂ ਉਹ ਮਾਫੀ ਦੇ ਇੱਥੇ ਮੰਗਣ ਆਣ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਤਨਖਾਹ ਅੱਜ ਦੀ ਅੱਜ ਹੀ ਰਿਲੀਜ਼ ਕਰ।
ਹੋ ਪਈ ਹੈ? ਕਿੰਨੀ ਦੇਰ ਪੁਰਾਣਾ ਮਾਮਲਾ ਹੈ? ਕਿੰਨੀ ਦੇਰ ਹੋਈ ਹੈ?
ਪਿਛਲੇ 1.5 ਕੁ ਘੰਟੇ ਤੋਂ ਪਹਿਲਾਂ ਇਹ ਗੱਲ ਹੋਈ ਸੀ ਤੇ ਉਹਨਾਂ ਨੇ ਐਮਐਸ ਸਰ ਨੂੰ ਇਹ ਸੁਨੇਹਾ ਦਿੱਤਾ ਕਿ ਸਿਸਟਰ ਜੀ ਨੂੰ ਕਹੋ ਮੇਰੇ ਕੋਲੋਂ ਗਲਤੀ ਨਾਲ ਮੂੰਹ ਚੋਂ ਨਿਕਲ ਗਿਆ, ਮੈਂ ਅੰਦਰ ਆ ਜਾਓ, ਮੈਂ ਮਾਫੀ ਮੰਗ ਲੈਣਾ। ਇਦਾਂ ਕਿੱਦਾਂ ਹੋ ਸਕਦਾ ਕਿ ਤੁਸੀਂ ਇੱਕ ਸਟਾਫ ਨਰਸ ਜਿਹੜੀ ਕਿ ਸਾਡੀ ਨੋਬਲ ਪ੍ਰੋਫੈਸ਼ਨ ਆ, ਉਹਨੂੰ ਤੁਸੀਂ ਸ਼ਰੇਆਮ ਇੱਕ ਗਾਲ, ਮਤਲਬ ਮੈਂ ਵਧੀਆ ਘਰ ਦਾ ਬੰਦਾ ਐਡੀ ਗਾਲ ਨਹੀਂ ਕੱਢ ਸਕਦਾ। ਮੈਂ ਨਹੀਂ ਕਹਿੰਦੀ ਕਿ ਇੱਥੇ ਮੈਂ ਕਿਸੇ ਮੀਡੀਆ ਦੇ ਸਾਹਮਣੇ ਉਹ ਗਾਲ ਕੱਢ ਕੇ ਦੱਸਾਂ ਕਿ ਉਹਨਾਂ ਨੇ ਗਾਲ ਸਾਨੂੰ ਕੱਢੀ ਕਿਹੜੀ ਹੈ।
ਤੁਹਾਡੀ ਮੰਗ ਕੀ ਹੈ ਹੁਣ ਇਸ ਟਾਈਮ?
ਪ੍ਰਿੰਸੀਪਲ ਸਰ ਆਉਣ, ਸਭ ਦੇ ਸਾਹਮਣੇ ਮਾਫੀ ਮੰਗਣ ਤੇ ਸਾਡੀ ਅੱਜ ਦੀ ਅੱਜ ਤਨਖਾਹ ਜਿਹੜੀ ਹੈ ਰਿਲੀਜ਼ ਕਰਨ।
ਨਹੀਂ ਮੰਗੀ ਜਾਂਦੀ, ਅੱਗੇ ਕੀ ਕਰੋਗੇ?
ਫਿਰ ਨੋ ਪੇ ਨੋ ਵਰਕ।
ਨਹੀਂ ਨਹੀਂ।
ਜਦੋਂ ਸਾਨੂੰ ਤਨਖਾਹ, ਸਾਡਾ ਪੱਕਾ ਮੋਰਚਾ ਸਾਡੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਮੈਂ ਮੇਨ ਐਮਰਜੈਂਸੀ ਦੇ ਵਿੱਚ ਡਿਊਟੀ ਕਰਦੀ ਹਾਂ। ਪਿਛਲੇ 12 ਅਪ੍ਰੈਲ ਨੂੰ ਮੈਨੂੰ ਡਾਕਟਰ ਗੁਰਭਗਤ ਨੇ ਬਹੁਤ ਜ਼ਿਆਦਾ ਮੇਰੇ ਨਾਲ ਬਹੁਤ ਗੰਦਾ ਮਿਸਬਿਹੇਵ ਕੀਤਾ, ਗਾਲੀ ਗਲੋਚ ਕੀਤਾ। ਉਸ ਤੋਂ ਬਾਅਦ ਸਾਡਾ ਕੰਪਰੋਮਾਈਜ਼ ਹੋ ਗਿਆ ਸੀ, ਪਰ ਉਹ ਮੈਨੂੰ ਪਰਸਨਲੀ ਧਮਕੀਆਂ ਦੇ ਰਹੇ ਆ ਕਿ ਤੈਨੂੰ ਬਾਹਰ ਦੇਖਾਂਗੇ, ਤੇਰੇ ਤੋਂ ਬਦਲਾ ਲਵਾਂਗੇ, ਅਸੀਂ ਦੁਬਾਰਾ ਫੇਰ ਕੰਪਰੋਮਾਈਜ਼ ਕਰਾਂਗੇ। ਤਾਂ ਉਹ ਮੈਨੂੰ ਕੁਝ ਵੀ ਕਰ ਸਕਦੇ, ਮੈਨੂੰ ਉਹਨਾਂ ਤੋਂ ਬਹੁਤ ਜ਼ਿਆਦਾ ਖਤਰਾ।
ਕੀ ਇਹੋ ਜਿਹਾ ਕੀ ਹੋਇਆ ਸੀ ਤੁਹਾਨੂੰ, ਕਿਉਂ ਬੋਲੇ?
ਉਹ ਡਾਕਟਰ ਪੇਸ਼ੈਂਟ ਇੱਕ ਮੇਨ ਐਮਰਜੈਂਸੀ ਦੇ ਵਿੱਚ ਇੱਕਦਮ ਮਰੀਜ਼ ਆ ਗਏ, ਐਮਰਜੈਂਸੀ ਬਿਜ਼ੀ ਹੋ ਗਈ। ਉਹਨਾਂ ਦੇ ਅਕੋਰਡਿੰਗ ਪੇਸ਼ੈਂਟ ਸਿੱਕ ਸੀ। ਅਸੀਂ ਪੇਸ਼ੈਂਟ ਦਾ ਡਾਕਟਰ ਗੁਰਭਗਤ ਦੇ ਵਰਬਲ ਆਰਡਰ ਤੇ ਟ੍ਰੀਟਮੈਂਟ ਕਰ ਚੁੱਕੇ ਸੀ। ਉਸ ਤੋਂ ਬਾਅਦ ਜਦੋਂ ਵਾਰਡ ਸਟੇਬਲ ਹੋ ਗਿਆ ਤਾਂ ਡਾਕਟਰ ਗੁਰਭਗਤ ਜੀ ਨੂੰ ਅਸੀਂ ਬਹੁਤ ਹੀ ਬਹੁਤ ਹੀ ਪੋਲਾਈਟ ਵੇ ਨਾਲ ਆਰਡਰ ਪਾਉਣ ਲਈ ਕਿਹਾ ਗਿਆ, ਤਾਂ ਉਹਨਾਂ ਨੇ ਮੈਨੂੰ ਗਾਲ ਕੱਢ ਕੇ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਮੈਂ ਆਰਡਰ ਨਹੀਂ ਪਾਉਂਦਾ, ਜੋ ਕਰਨਾ ਕਰ ਲਓ। ਤਾਂ ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਗੰਦਾ ਮਿਸਬਿਹੇਵ ਕੀਤਾ ਤੇ ਗਾਲੀ ਗਲੋਚ ਕੀਤਾ।
ਕਿਸ ਤਰ੍ਹਾਂ ਜਦੋਂ ਕੰਪਰੋਮਾਈਜ਼ ਕਰੋ, ਉੱਚ ਅਧਿਕਾਰੀ ਤੁਹਾਡੇ ਨਾਲ?
ਹਾਂਜੀ, ਮੇਰੀ ਯੂਨੀਅਨ ਮੇਰੇ ਨਾਲ ਸੀ।
ਮੈਡੀਕਲ ਸੁਪਰੀਡੈਂਟ ਦੇ ਸਾਹਮਣੇ ਸਾਡਾ ਕੰਪਰੋਮਾਈਜ਼ ਹੋਇਆ ਸੀ, ਹਾਂਜੀ।
ਕਿਸ ਵੇ ਹਫਤੇ ਮਾ ਕੰਪਰੋਮਾਈਜ਼ ਕੀ ਕਿਵੇਂ ਕੀਤਾ?
ਉਹਨਾਂ ਨੇ ਸੌਰੀ ਫੀਲ ਕੀਤਾ ਸੀ ਜੀ, ਤਾਂ ਉਹ ਸਾਰਾ ਕੰਪਰੋਮਾਈਜ਼ ਹੋ ਗਿਆ ਸੀ ਕਿ ਅੱਗੇ ਤੋਂ ਅਸੀਂ ਅਮਨ ਸਿਸਟਰ ਨਾਲ ਜਾਂ ਕਿਸੇ ਵੀ ਸਾਡੇ ਸਟਾਫ ਦੇ ਮੈਂਬਰ ਨਾਲ ਐਵੇਂ ਦਾ ਕੋਈ ਵੀ ਦੁਰਵਿਵਹਾਰ ਉਹ ਨਹੀਂ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ?
ਉਸ ਤੋਂ ਬਾਅਦ ਉਹ ਮੁੱਕਰ ਗਏ।
ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਮਾਮਲੇ
ਹਾਂਜੀ, ਪਹਿਲਾਂ ਵੀ ਬਹੁਤ ਜ਼ਿਆਦਾ। ਪਹਿਲਾਂ ਵੀ ਇੱਕ ਸਿਸਟਰ ਜੀ ਨੂੰ ਗਾਲ ਕੱਢੀ ਗਈ ਸੀਗੀ। ਉਦੋਂ ਵੀ ਫਿਰ ਇਹਨਾਂ ਦਾ ਇਹ ਹੁੰਦਾ ਜੀ, ਪਹਿਲਾਂ ਗਾਲ ਕੱਢਦੇ ਆ ਸਿਸਟਰ ਨੂੰ, ਫਿਰ ਕਹਿੰਦੇ ਆ, ਹੁਣ ਮੈਨੂੰ ਕਹਿ ਰਹੇ ਆ ਕਿ ਅਮਨ ਸਿਸਟਰ ਸਭ ਦੇ ਸਾਹਮਣੇ ਆ ਕੇ ਸਾਡੇ ਪੈਰੀ ਹੱਥ ਲਾਵੇ ਤੇ ਸਾਡੇ ਤੋਂ ਮਾਫੀ ਮੰਗੇ।